ਵਾਹਿਗੁਰੂ ਜੀ। ਟੋਡੀ ਮਹੱਲਾ ਪੰਜਵਾਂ, ਘਰ ਪੰਜਵਾਂ ਦੋਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਗੁਣ ਮੇਰੋ ਪ੍ਰਭ ਜੀ ਕੀ, ਪੰਚ ਦੋਖ ਹਰਿ ਅਹੰਗ ਰੋਗ, ਏ ਤਨ ਤੇ ਸਗਲ ਦੂਰ ਕੀਨ। ਰਹਾ ਬੰਧਨ ਤੋਰ ਸ਼ੋਰ ਬਿਕਿਆਤੀ, ਗੁਰ ਕੋ ਸ਼ਬਦ ਮੇਰੇ ਹੀਅਰੇ ਦੀਨ। ਰੂਪ ਅਨਰੂਪ ਮੋਰ ਕਛ ਨ ਵਿਚਾਰਿ, ਪ੍ਰੇਮ ਗਿਓ ਮੋਹਿ ਹਰ ਰੰਗ ਪੀਨ। ਪੇਖਿਓ ਲਾਲਨ ਪਾਟ ਬੀਚ ਖੋਈ, ਆਨੰਦ ਚਿਤਾ ਹਰਿ ਖੇਪਤੀ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ। ਪੇਖਿਓ ਲਾਲਨ ਪਾਟ ਬੀਚ ਖੋਏ, ਆਨੰਦ ਚਿਤਾ ਹਰਿ ਖੇਪਤੀਨ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੇ ਗੁਰ ਸਵਾਈ ਸਾਧ ਸੰਗਤ, ਧੰਨਤਾ ਦੇ ਜੋਗ ਸ੍ਰੇਸ਼ਟ ਭਾਗ ਨੇ ਜੋ ਅੰਮ੍ਰਿਤ ਵੇਲੇ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਨਤਮਸਤਕ ਹੋ ਰਹੇ ਹੋ। ਅੱਜ ਦਾ ਪਾਵਨ ਪਵਿੱਤਰ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ, ਰਾਗ ਟੋਡੀ ਹੈ, ਜੋ ਤਾਲ ਹੈ, ਜਿਹਨੂੰ ਘਰ ਲਿਖਿਆ ਹੈ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ। ਪੰਜਵੇਂ ਘਰ ਦੇ ਵਿੱਚ ਸ਼ਬਦ ਨੂੰ ਗਾਣ ਦੀ ਹਦਾਇਤ, ਦੋ ਪਦਿਆਂ ਦਾ, ਦੋ ਪਹਿਰਿਆਂ ਦਾ ਸ਼ਬਦ ਹੈ, ਦੋ ਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਦੀ ਪ੍ਰਾਪਤੀ ਗੁਰੂ ਦੀ ਮਿਹਰ ਰਹਿਮਤ ਸਦਕਾ ਹੋਏਗੀ।
ਸ਼ਬਦ ਦੀਆਂ ਰਹਾਉ ਵਾਲੀਆਂ ਤੁਕਾਂ ਦੇ ਵਿੱਚ ਮਹਾਰਾਜ ਸਮਝਾਉਣਾ ਕਰਦੇ ਹਨ ਕਿ ਜਦੋਂ ਪਰਮਾਤਮਾ ਨੇ ਪਰਉਪਕਾਰ ਕੀਤਾ, ਰਹਿਮਤ ਕੀਤੀ, ਪੰਜ ਦੋਖ ਹੰਕਾਰ ਦੇ ਜਿਤਨੇ ਰੋਗ ਸਨ ਉਹ ਸਾਰੇ ਤਨ ਤੋਂ ਦੂਰ ਕਰ ਦਿੱਤੇ। ਰੰਚਕ ਮਾਤਕ ਵੀ ਹੰਕਾਰ ਇਹਨਾਂ ਪੰਜ ਦੋਖਾਂ ਦਾ ਜਿਹੜਾ ਸਰੀਰ ਤੋਂ ਦੂਰ ਹੋ ਗਏ ਜਦੋਂ ਪਰਮਾਤਮਾ ਨੇ ਰਹਿਮਤ ਮਿਹਰ ਕੀਤੀ। ਬਹੁਤ ਔਖਾ ਹੈ ਕਿ ਇਹਨਾਂ ਐਬ ਤੋਂ, ਇਹਨਾਂ ਪਾਪ ਕਰਮਾਂ ਤੋਂ, ਮਾੜੇ ਕਰਮਾਂ ਤੋਂ ਬਚਣਾ। ਕਈ ਵਾਰੀ ਕਹਿਣ ਵਾਲਾ ਆਪ ਇਹਦੇ ਵਿੱਚ ਗਲਤਾਨ ਹੁੰਦਾ। ਕਈ ਵਾਰੀ ਦੁਨੀਆ ਨੂੰ ਸੇਧ ਦੇਣ ਵਾਲਾ ਉਹਦੇ ਵਿੱਚ ਉਹ ਮਾੜੇ ਕਰਮਾਂ ਦੇ ਵਿੱਚ ਗਲਤਾਨ ਹੁੰਦਾ, ਪਰ ਦੂਸਰਿਆਂ ਨੂੰ ਉਪਦੇਸ਼ ਅਵਰਨ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਉਹ ਹਾਲਾਤ ਬਣ ਜਾਂਦੇ ਨੇ ਕਿ ਦੂਸਰਿਆਂ ਨੂੰ ਉਪਦੇਸ਼ ਦੇਣ ਵਾਲੇ ਕਈ ਵਾਰੀ ਆਪ ਉਹਦੇ ਵਿੱਚ ਗਲਤਾਨ ਹੁੰਦੇ ਨੇ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੈਰ ਪੈਰ ਤੇ ਖਾਲਸੇ ਨੂੰ ਸਮਝਾਉਣਾ ਕੀਤਾ, ਇਹ ਆਚਾਰ ਕਰਕੇ, ਇਹ ਵਿਚਾਰ ਕਰਕੇ ਕਿਸੇ ਪ੍ਰਕਾਰ ਘੱਟ ਨਾ ਹੋਏ। ਉਹਦਾ ਵਿਚਾਰ ਵੀ ਜਿਹੜਾ ਉੱਚਾ ਰੱਖਿਆ, ਉਹਦੀ ਵਿਚਾਰ ਵੀ ਜਿਹੜੀ ਉੱਚੀ ਰੱਖੀ। ਤਾਈਓ ਤਾਂ ਕਿਹਾ ਜਾਂਦਾ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਉੱਚੀ ਰੱਖਣੀ, ਸ੍ਰੇਸ਼ਟ ਗਿਆਨ ਹੋਣਾ ਜੀ। ਤਾਂ ਜੋ ਗਿਆਨ ਹੋਏਗਾ, ਵਿਚਾਰ ਉੱਚੇ ਹੋਣਗੇ, ਤਾਂ ਤਾਂ ਦੁਨੀਆ ਨੂੰ ਸਮਝਾਏਗਾ। ਜੇ ਵਿਚਾਰ ਹੀ ਨੀਵੇਂ ਪੱਧਰ ਨੇ, ਵਿਚਾਰ ਹੀ ਨੀਵੇਂ ਪੱਧਰ ਦੇ ਨੇ, ਤਾਂ ਸੰਸਾਰ ਨੂੰ ਕੀ ਸੇਧ ਦੇਵੇਗਾ? ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੈਰ ਪੈਰ ਤੇ ਸਮਝਾਉਣਾ ਕੀਤਾ, ਕਿਤੇ ਇਹ ਕਿਤੇ ਵੀ ਤਰ੍ਹਾਂ ਡੋਲ ਨਾ ਜਾਏ, ਇਹ ਕਿਤੇ ਦੂਰ ਨਾ ਚਲਿਆ ਜਾਏ। ਕਰਮ ਧਰਮ ਇਹ ਉਹ ਕਰੇ ਜਿਹੜੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕਰਕੇ ਅਜੇ ਤੱਕ ਚੱਲ ਰਹੇ, ਭਾਵ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ। ਪੈਰ ਪੈਰ ਤੇ ਮਹਾਰਾਜ ਨੇ ਫਿਰ ਸਿੱਖਾਂ ਦੀ ਪਰਖ ਕੀਤੀ, ਪਰਚਾ ਪਾਇਆ। ਉਸ ਪਰਚੇ ਦੇ ਵਿੱਚ ਕਈ ਪਾਸ ਵੀ ਹੋਏ ਤੇ ਕਈ ਫੇਲ ਵੀ ਹੋਏ।
ਇਹ ਪਰਚਾ ਇਹ ਨਹੀਂ ਪਾਇਆ ਕਿ ਮਹਾਰਾਜ ਸਾਨੂੰ ਨੀਵਾਂ ਦਿਖਾਉਣਾ ਚਾਹੁੰਦੇ ਸਨ, ਤੁਸੀਂ ਨੀਵੇਂ ਬਹੁਤ ਹੋ। ਨਹੀਂ, ਆਪਣੇ ਸਿੱਖਾਂ ਦੀ ਵਿਚਾਰ ਉੱਚੀ ਲਿਜਾਣੀ ਸੀ ਪਾਤਸ਼ਾਹ ਕਿ ਸਿੱਖ ਚੱਲਦਾ ਫਿਰਦਾ ਹੀ ਗੁਰੂ ਘਰ ਹੈ, ਉਹਦੀ ਵਿਚਾਰ ਇੱਦਾਂ ਦੀ ਹੈ। ਦਾਸ ਕਈ ਵਾਰੀ ਆਖਦਾ ਹੈ ਕਿ ਗੁਰੂ ਘਰ ਜਿਹੜਾ ਹੈ ਨਾ, ਜਿੱਥੇ ਅਸੀਂ ਬੈਠੇ ਹਾਂ, ਇਹ ਗੁਰੂ ਘਰ ਹੈ। ਹਰੇਕ ਦਾ ਕੋਈ ਨਾ ਕੋਈ ਸਥਾਨ ਹੈ, ਜਿਸ ਦਾ ਪੜ੍ਹਨ ਵਾਸਤੇ ਵੱਖਰਾ ਸਥਾਨ ਬਣਿਆ, ਸਕੂਲ ਬਣੇ ਨੇ, ਧਾਰਮਿਕ ਵਾਸਤੇ ਮੰਦਰ ਮਸਜਿਦਾਂ ਬਣੀਆਂ ਨੇ ਕਿ ਇੱਥੇ ਆ ਕੇ ਰੱਬ ਦੇ ਘਰ ਦੀ ਗੱਲ ਕਰਨੀ ਚੰਗੀ ਗੱਲ ਹੈ। ਜਿਸ ਤਰ੍ਹਾਂ ਅਸੀਂ ਆਪਣੇ ਘਰ ਬਣਾਏ ਹੈ, ਰੱਬ ਦਾ ਘਰ ਵੀ, ਗੁਰੂ ਦਾ ਘਰ ਵੀ ਬਣਾਇਆ ਹੈ। ਇਸੇ ਤਰ੍ਹਾਂ ਕੋਈ ਦੁਕਾਨਦਾਰ ਨੇ ਕੋਈ ਕੰਮ ਕਰਨਾ, ਉਹਨੂੰ ਚਾਹੀਦਾ ਕਿ ਆਪਣੀ ਦੁਕਾਨ ਪਾਏਗਾ ਜਾਂ ਕਿਰਾਏ 'ਤੇ ਲਏਗਾ। ਜੇ ਉਹ ਸਮਾਨ ਵੇਚਣਾ ਹੈ, ਹੁਣ ਜੇ ਰੱਬ ਦੇ ਘਰ ਨਾਲ ਜੋੜਨਾ ਹੈ, ਕੁਦਰਤੀ ਹੈ, ਉਹ ਘਰ ਚਾਹੀਦਾ ਹੈ। ਉੱਦਾਂ ਜੇ ਰੱਬ ਦਾ ਘਰ ਦੇਖਿਆ ਜਾਈਏ ਕਿ ਇਹੀ ਘਰ ਰੱਬ ਦਾ ਹੈ, ਫਿਰ ਬਹੁਤ ਵੱਡਾ ਭੁਲੇਖਾ ਹੈ। ਅੱਲਾ ਅਵਰ ਮਸੀਤ ਬਸਤ ਹੈ, ਅਵਰ ਮੁਲਕ ਕਿਸ ਕੇਰਾ। ਕਬੀਰ ਸਾਹਿਬ ਕਹਿੰਦੇ ਰੱਬ ਨੂੰ ਮਿੱਥ ਲਈ ਇੱਕ ਇੱਕ ਧਾਰਮਿਕ ਸਥਾਨ ਤੇ ਬਸ ਇੱਥੇ ਹੀ ਰੱਬ ਹੈ, ਗੁਰੂ ਇੱਥੇ ਹੀ ਹੈ। ਜੇ ਇਸ ਤਰ੍ਹਾਂ ਕਹਿ ਦਈਏ ਜੇ ਗੁਰੂ ਘਰ ਦੇ ਵਿੱਚ ਹੀ ਗੁਰੂ ਹੈ, ਬਾਹਰ ਨਹੀਂ ਹੈ, ਕਬੀਰ ਸਾਹਿਬ ਆਖਦੇ ਨੇ ਬਹੁਤ ਵੱਡਾ ਭੁਲੇਖਾ। ਨਾ ਉਹਨਾਂ ਨੇ ਮਸਜਿਦ ਦਾ ਲਿਆ ਹੈ। ਅੱਲਾ ਏਕ ਮਸੀਤ ਬਸਤ ਹੈ, ਅਵਰ ਮੁਲਕ ਕਿਸ ਕੇਰਾ। ਕਹਿੰਦੇ ਫਿਰ ਭਲਿਓ ਪੂਰਾ ਸੰਸਾਰ, ਪੂਰੀ ਦੁਨੀਆ ਫਿਰ ਕਿਹਦੀ ਹੋਈ ਜੇ ਇੱਕੋ ਹੀ ਘਰ ਰੱਬ ਦਾ। ਇਹਦਾ ਭਾਵ ਕਿ ਰੱਬ ਨੂੰ ਚਾਰ ਦੀਵਾਰੀ ਦੇ ਵਿੱਚ, ਗੁਰੂ ਨੂੰ ਚਾਰ ਦੀਵਾਰੀ ਦੇ ਵਿੱਚ ਕੈਦ ਨਹੀਂ ਕੀਤਾ ਜਾ ਸਕਦਾ। ਉਹ ਗੁਰੂ ਹੀ ਕਾਹਦਾ ਜਿਹੜਾ ਚਾਰ ਦੀਵਾਰੀ ਤੇ ਕੈਦ ਹੋ ਜਾਏ। ਇਸ ਕਰਕੇ ਪੂਰੀ ਧਰਤੀ ਜਿਹੜੀ ਰੱਬ ਦਾ ਘਰ ਹੈ, ਰੱਬ ਦਾ ਹੀ ਘਰ ਹੈ। ਸਾਸ ਜਿਹਨੂੰ ਮਹਾਰਾਜ ਨੇ ਆਖਿਆ ਕਿ ਮੈਂ ਇਸ ਤਰ੍ਹਾਂ ਦੇ ਵਿਚਾਰ ਸੰਸਾਰ ਨੂੰ, ਸਿੱਖਾਂ ਨੂੰ ਖਾਲਸੇ ਦੀ ਝੋਲੀ ਵਿੱਚ ਪਾਵਾਂਗਾ, ਇਹ ਚੱਲਦਾ ਫਿਰਦਾ ਹੀ ਗੁਰੂ ਘਰ ਬਣ ਜਾਏ ਕਿ ਜਿੱਥੇ ਵੀ ਜਾਏਗਾ ਵਿਚਾਰ ਦੇਵੇਗਾ, ਇਹਦੀ ਵਿਚਾਰ ਤੋਂ ਲੋਕੀ ਸਰਵਣ ਕਰਨਗੇ ਤਾਂ ਇਹ ਰੱਬ ਦੇ ਘਰ ਦੇ ਨਾਲ ਜੋੜੇਗਾ ਸਭ ਨੂੰ। ਬਹੁਤ ਵੱਡੀ ਵਿਚਾਰ ਸੀ ਸਾਧ ਸੰਗਤ ਗੁਰੂ ਨਾਨਕ ਪਾਤਸ਼ਾਹ ਦੀ। ਉਹ ਇਕੱਲੇ ਕਿਤੇ ਇੱਕ ਵਾਸਤੇ ਨਹੀਂ ਲੈ ਕੇ ਤੁਰੇ ਸਨ। ਉਹ ਵਿਚਾਰ ਉਹਨਾਂ ਨੇ ਸੰਸਾਰ ਪੱਧਰ 'ਤੇ ਜਿੱਥੇ ਜਿੱਥੇ ਗਏ, ਚਾਈਨਾ ਤੱਕ ਵੀ ਮਿਲਦੇ ਹਨ ਗੁਰੂ ਨਾਨਕ ਪਾਤਸ਼ਾਹ ਗਏ ਨਿਸ਼ਾਨ, ਜਿਨ੍ਹਾਂ ਨੇ ਖੋਜ ਕੀਤੀ। ਇਤਨੀ ਦੂਰ ਬਾਬੇ ਨੇ ਪੈਦਲ ਹੀ ਜਿਹੜਾ ਹੈ ਸਫ਼ਰ ਤੈਅ ਕੀਤਾ। ਹੋ ਸਕਦਾ ਉਹਨਾਂ ਨੇ ਰਾਹ ਦੇ ਵਿੱਚ ਕੋਈ ਜਿਸ ਉਸ ਤਰ੍ਹਾਂ ਜਿਹੜੀ ਉਸ ਵੇਲੇ ਸਵਾਰੀ ਚੱਲਦੀ ਸਨ, ਬੈਲ ਗੱਡੀ ਲਏ ਹੁਣ ਪਾਤਸ਼ਾਹ ਨੇ, ਗੁਰੂ ਨਾਨਕ ਪਾਤਸ਼ਾਹ ਨੇ। ਫਿਰ ਜਿੱਥੇ ਨਗਰ ਆਇਆ ਉੱਥੋਂ ਮਹਾਰਾਜ ਨੇ ਜਿਹੜਾ ਆਰੰਭ ਕੀਤਾ। ਹੁਣ ਜਿੱਥੇ ਪਾਣੀ ਆ ਗਿਆ ਉੱਥੋਂ ਮਹਾਰਾਜ ਨੇ ਬੇੜੀ ਵੀ ਲਈ ਹੋਏਗੀ ਗੁਰੂ ਨਾਨਕ ਪਾਤਸ਼ਾਹ ਨੇ ਜਾਣ ਦੇ ਵਾਸਤੇ, ਦੁਨੀਆ ਨੂੰ ਸਹੀ ਰਾਸਤਾ ਦਿਖਾਉਣ ਵਾਸਤੇ। ਉਹ ਵਿਚਾਰ ਫਿਰ ਜਿੱਥੇ ਮਰਜ਼ੀ ਦੇ ਸਕਦੇ ਹੈ। ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਹੁਣ ਚੱਲਦੇ ਫਿਰਦੇ ਗੁਰੂ ਘਰ ਹਨ, ਉਹ ਤਾਂ ਰੱਬ ਹਨ ਜੀ ਸਾਡੇ। ਇਸੇ ਤਰ੍ਹਾਂ ਮਹਾਰਾਜ ਆਖਦੇ ਨੇ ਸਿੱਖ ਦੀ ਵਿਚਾਰ ਮੈਂ ਇੱਦਾਂ ਦੀ ਬਣਾ ਦੇਣੀ, ਉਹ ਚੱਲਦਾ ਫਿਰਦਾ ਹੀ ਗੁਰੂ ਘਰ, ਜਿੱਥੇ ਜਾਏਗਾ ਉੱਥੇ ਦੀ ਵਿਚਾਰ ਇੱਦਾਂ ਦੀ ਹੋ ਜਾਏਗੀ, ਜਿਹਨੂੰ ਬਾਣੀ ਆਖਦੀ ਆ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ। ਕਿ ਜਿੱਥੇ ਵੀ ਗੁਰੂ ਦੇ ਚਰਨ ਪੈ ਜਾਣ, ਉਹ ਥਾਨ, ਉਹ ਸਥਾਨ, ਉਹ ਥਾਂ, ਉਹ ਜਗ੍ਹਾ ਪੂਜਣ ਯੋਗ ਬਣ ਜਾਂਦਾ ਹੈ। ਹੁਣ ਸਾਡੇ ਘਰ ਵਿੱਚ ਕਦੇ ਕੋਈ ਨਤਮਸਤਕ ਨਹੀਂ ਹੋਇਆ, ਪਰ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਪੈ ਜਾਣ, ਸੰਗਤ ਆ ਜਾਵੇ, ਉਸੇ ਸਥਾਨ 'ਤੇ ਅਸੀਂ ਨਮਸਕਾਰਾਂ ਕਰਦੇ। ਕਿ ਸਥਾਨ ਨੂੰ ਨਮਸਕਾਰ ਹੈ, ਉਸ ਉਸ ਘਰ ਨੂੰ ਨਮਸਕਾਰ ਹੈ, ਨਹੀਂ, ਉੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਹੈ। ਕਈ ਵਾਰੀ ਦਾਸ ਵਿਚਾਰ ਕਰਦਾ ਕਿ ਕਾਫੀ ਸਮਾਂ ਪਹਿਲਾਂ ਨਾ ਕਿਸੇ ਨਗਰ ਵਿੱਚ ਗੁਰੂ ਘਰ ਬਣਾਉਣਾ, ਉਹ ਨਗਰ ਦੇ ਗੁਰੂ ਘਰ ਬਣਾਉਣ ਵਾਸਤੇ ਕਿਸੇ ਨੇ ਆਖਿਆ ਇੱਧਰ ਬਣਾਇਆ ਜਾਏ, ਕੋਈ ਆਖਦਾ ਨਗਰ ਤੋਂ ਬਾਹਰ। ਵਿਚਾਰ ਹੋਈ ਕਿ ਨਗਰ ਦੇ ਵਿੱਚ ਹੋਏ ਗੁਰੂ ਘਰ, ਬੱਚੇ ਨੂੰ ਖਿਆਈ ਨਾ ਹੋਏ, ਕਿਸੇ ਭੈਣ ਨੇ ਆਉਣਾ ਹੋਵੇ ਗੁਰੂ ਘਰੇ, ਅੰਮ੍ਰਿਤ ਵੇਲੇ ਆਉਣਾ, ਰਾਤ ਨੂੰ ਆਉਣਾ, ਸ਼ਾਮ ਵੇਲੇ ਆਉਣਾ, ਉਹਨੂੰ ਕੋਈ ਔਖ ਨਾ ਹੋਏ, ਪਿੰਡ ਤੋਂ ਬਾਹਰ ਨਾ ਹੋਵੇ, ਪਿੰਡ ਦੇ ਵਿੱਚ ਹੋਏ। ਤਾਂ ਪਿੰਡ ਦੇ ਵਿੱਚ ਸੀ ਹੁਣ ਛੱਪੜ। ਸੱਚ ਜਾਣਨਾ ਸਾਧ ਸੰਗਤ, ਉਸ ਕੂੜੇ ਦੇ ਢੇਰ 'ਤੇ ਜਿੱਥੇ ਕੂੜਾ ਸੁੱਟਦੇ ਸਨ ਲੋਕੀ ਸਾਰੇ ਪਿੰਡ ਦਾ, ਉਸ ਛੱਪੜ ਦੇ ਵਿੱਚ ਗੁਰੂ ਘਰ ਬਣਿਆ। ਅੱਜ ਉੱਥੇ ਦੁਨੀਆ ਨਮਸਕਾਰ ਕਰਦੀ ਹੈ, ਨਹੀਂ ਤਾਂ ਉੱਧਰ ਦੀ ਕੋਈ ਲੰਘਦਾ ਹੀ ਨਹੀਂ ਸੀ। ਜਿੱਥੇ ਗੰਦਗੀ, ਜਦੋਂ ਉੱਥੇ ਬੰਦਗੀ ਹੋ ਜਾਏ, ਫਿਰ ਉਹੀ ਸਥਾਨ ਪੂਜਣ ਯੋਗ ਬਣ ਜਾਂਦਾ। ਜਿਸ ਤਰ੍ਹਾਂ ਸਰੀਰ ਗੰਦਗੀ ਹੈ, ਗੰਦਗੀ ਨਾਲ ਹੀ ਭਰਿਆ ਸਰੀਰ 'ਚ ਹੈ ਕੀ, ਜਦੋਂ ਬੰਦਗੀ ਹੋਏਗੀ, ਜਿੱਥੇ ਗੰਦਗੀ ਉੱਥੇ ਬੰਦਗੀ, ਜਦੋਂ ਇੱਥੇ ਬੰਦਗੀ ਆ ਗਈ, ਫਿਰ ਇਹੀ ਸਰੀਰ, ਇਹੀ ਥਾਂ, ਇਹੀ ਸਰੀਰ ਪੂਜਣ ਯੋਗ ਬਣ ਜਾਂਦਾ, ਫਿਰ ਇਹੀ ਮੰਦਰ ਬਣ ਜਾਂਦਾ।
ਇਸ ਸ਼ਬਦ ਦੇ ਵਿੱਚ ਵਿਚਾਰ ਵੀ ਗੁਰੂ ਪਾਤਸ਼ਾਹ ਨੇ ਦਿੱਤੀ ਹੈ ਲਾਸਟ ਤੁਕਾਂ ਦੇ ਵਿੱਚ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ। ਇਸ ਮਹਿਲ ਦਾ, ਇਸ ਸਰੀਰ ਦਾ ਜੋ ਅਸਲੀ ਰਹਿਣ ਵਾਲਾ ਸੀ, ਜੋ ਇਹਦਾ ਮਾਲਕ ਸੀ, ਕਿਉਂਕਿ ਅਸੀਂ ਮੰਨ ਕੇ ਬਹਿ ਗਏ ਸਰੀਰ ਸਾਡਾ ਹੈ ਜੀ, ਪਰ ਮਹਾਰਾਜ ਕਹਿੰਦੇ ਜਿਸ ਸਰੀਰ ਨੂੰ ਸਾਜਿਆ, ਜਿਹਨੇ ਇਹਨੂੰ ਬਣਾਇਆ, ਜਿਹਨੇ ਜੋਤ ਪਾ ਦਿੱਤੀ, ਤੇਰੇ ਸਵਾਸ ਚਲਾ ਦਿੱਤੇ, ਸਰੀਰ ਤਾਂ ਭਲਿਆ ਉਹਦਾ ਹੈ, ਹੱਕ ਤੂੰ ਆਪਣਾ ਜਮਾ ਕੇ ਬਹਿ ਗਿਆ। ਪਰ ਮਹਾਰਾਜ ਕਹਿੰਦੇ ਜਦੋਂ ਸੋਝੀ ਆਉਂਦੀ ਹੈ, ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ। ਜਦੋਂ ਰੱਬ ਦੇ ਨਾਮ ਨੂੰ ਜਪਣਾ ਕੀਤਾ, ਸੋਝੀ ਆਈ, ਇਹ ਸਰੀਰ ਜਿਹਨੂੰ ਆਪਣਾ ਸਮਝਿਆ, ਇਹ ਤਾਂ ਮਾਲਕ ਉਸ ਪਰਮਾਤਮਾ ਦਾ ਸੀ। ਕਹਿੰਦੇ ਫਿਰ ਉਹ ਪਰਮਾਤਮਾ ਇਸ ਘਰ ਦਾ ਮਾਲਕ ਬਣ ਜਾਂਦਾ। ਭਾਵ ਕਿ ਜਦੋਂ ਸਿਮਰਨ ਕਰੀਏ, ਉਹ ਮਾਲਕ ਜਿਹੜਾ ਪਰਮਾਤਮਾ ਹਿਰਦੇ ਵਿੱਚ ਹੀ ਪ੍ਰਗਟ ਹੋ ਜਾਂਦਾ। ਇਹਨੂੰ ਹੀ ਮਹਾਰਾਜ ਨੇ ਆਖਿਆ ਸੀ, ਘਟ ਘਟ ਮੈਂ ਹਰਿ ਜੂ ਬਸੇ, ਸੰਤਨ ਕਿਹੋ ਪੁਕਾਰ। ਉਹ ਪਰਮਾਤਮਾ ਸਭ ਪਾਸੇ ਵਸ ਰਿਹਾ, ਉਹ ਤੇਰੇ ਹਿਰਦੇ ਵਿੱਚ ਵੀ ਹੈ। ਹਰ ਹਰ ਚਰਨ ਹਿਰਦੇ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਉਹ ਤੇਰੇ ਹਿਰਦੇ ਵਿੱਚ ਵਸਦਾ, ਹਿਰਦੇ ਕਰਕੇ ਪਰਮਾਤਮਾ ਨੂੰ ਧਿਆ। ਤਾਂ ਉਹ ਜਦੋਂ ਨਗਰ ਵਿੱਚ ਗੁਰੂ ਘਰ ਬਣਿਆ ਤਾਂ ਸਾਧ ਸੰਗਤ ਉਹੀ ਸਥਾਨ ਪੂਜਣ ਯੋਗ ਬਣ ਜਾਂਦਾ। ਇਸ ਕਰਕੇ ਹੁਣ ਸਿੱਖ ਜਿੱਥੇ ਜਾਵੇ ਉਹਦੀ ਵਿਚਾਰ ਇੱਦਾਂ ਦੀ ਹੋਏ ਕਿ ਉਹ ਜਿੱਥੇ ਬਹਿ ਜਾਵੇ ਉਹੀ ਗੁਰੂ ਘਰ ਹੈ, ਉਹੀ ਧਾਰਮਿਕ ਸਥਾਨ ਹੈ। ਪਰ ਸਾਡੀ ਵਿਚਾਰ ਤਾਂ ਉਹ ਵਾਲੀ ਹੋਵੇ। ਟਿਊਕ ਮਾਤਰ ਉਦਾਹਰਨ ਦੇਵਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਸਮੇਂ ਨਗਰ ਵਿੱਚ ਗਏ ਹਨ, ਘੋੜੇ ਤੇ ਬੈਠੇ ਨੇ, ਨਾਲ ਸੰਗਤਾਂ ਨੇ, ਨਾਲ ਸਿੱਖ ਨੇ। ਘੋੜੇ ਤੇ ਬੈਠੇ ਬੈਠੇ ਮਹਾਰਾਜ ਨੇ ਤੀਰ ਦੇ ਨਾਲ ਇਸ ਤਰ੍ਹਾਂ ਨਮਸਕਾਰ ਕਰ ਦਿੱਤੀ ਜਿਸ ਤਰ੍ਹਾਂ ਝੁਕੀਦਾ ਹੈ। ਇਸੇ ਤਰ੍ਹਾਂ ਜਦੋਂ ਅਸੀਂ ਕਿਸੇ ਨੂੰ ਬੁਲਾਉਂਦੇ ਹਾਂ, ਮਾੜਾ ਜਿਹਾ ਸਿਰ ਵੀ ਹਿਲਾ ਦਈਏ, ਅਗਲਾ ਸਮਝ ਜਾਂਦਾ ਕਿ ਬੁਲਾਇਆ ਹੈ। ਇਸ਼ਾਰਾ ਮਾਤਰ ਹੀ ਦੇ ਜਾਈਏ, ਮਾੜਾ ਜਿਹਾ ਸਿਰ ਹਿਲਾ ਦਈਏ, ਅਗਲਾ ਸਮਝਦਾ ਹੈ ਕਿ ਬੁਲਾਇਆ ਹੈ। ਹੁਣ ਜਦੋਂ ਪਾਤਸ਼ਾਹ ਨੇ ਇਸੇ ਤਰ੍ਹਾਂ ਸੀ ਨਾਲ ਮਾੜਾ ਜਿਹਾ ਝੁਕੇ ਹਨ ਤੀਰ ਦੇ ਨਾਲ, ਤਾਂ ਜਿਹੜੇ ਨਾਲ ਸਿੱਖ ਸਨ ਆਲੇ ਦੁਆਲੇ ਤੁਰੇ, ਮਹਾਰਾਜ ਇਹ ਤਾਂ ਸਮਾਧ ਹੈ। ਉਹ ਸਮਾਧ ਕਿਹਦੀ ਸੀ? ਦਾਦੂਵਾਲ ਦੀ ਸਮਾਧ ਸੀ। ਕਿ ਮਹਾਰਾਜ ਸਾਨੂੰ ਤਾਂ ਤੁਸੀਂ ਆਖਦੇ ਕਬਰਾਂ ਨੂੰ ਨਮਸਕਾਰ ਨਹੀਂ ਕਰਨੀ, ਕਬਰਾਂ ਅੱਗੇ ਝੁਕਣਾ ਨਹੀਂ, ਮਨਮਤ ਹੈ, ਘੋਰ ਮਨਮਤ ਹੈ, ਉਹ ਮੇਰਾ ਸਿੱਖ ਹੀ ਨਹੀਂ, ਉਹ ਮੇਰਾ ਖਾਲਸਾ ਹੀ ਨਹੀਂ। ਤਾਂ ਪਾਤਸ਼ਾਹ ਨੇ ਇੱਕ ਵਿਚਾਰ ਦਿੱਤੀ, ਮਹਾਰਾਜ ਕਹਿੰਦੇ ਭਲਿਓ, ਇਹ ਜਿਹੜਾ ਤੁਸੀਂ ਆਖਦੇ ਹੋ ਕਿ ਗੁਰੂ ਗੋਬਿੰਦ ਸਿੰਘ ਇਸ ਸਮਾਧ ਦੇ ਮੂਹਰੇ ਝੁਕਿਆ ਹੈ, ਨਹੀਂ, ਮੈਂ ਤਾਂ ਇਹ ਦੇਖਣਾ ਚਾਹੁੰਦਾ ਸੀ ਜਿਸ ਖਾਲਸੇ ਨੂੰ, ਜਿਨ੍ਹਾਂ ਸਿੱਖਾਂ ਨੂੰ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਹੁਣ ਤੱਕ ਵਿਚਾਰ ਦਿੱਤੀ ਜਾ ਰਹੀ ਹੈ, ਉਹਦੀ ਵਿਚਾਰ ਇਤਨੀ ਕੁ ਉੱਚੀ ਹੋਈ ਹੈ ਕਿ ਨਹੀਂ। ਉਹਦਾ ਗੁਰੂ, ਉਹਦਾ ਜੇ ਗੁਰੂ ਵੀ ਕੋਈ ਗਲਤੀ ਕਰੇ, ਸਿੱਖ ਉਹਨੂੰ ਵੀ ਟੋਕ ਦੇਣਗੇ, ਖਾਲਸਾ ਉਹਨੂੰ ਵੀ ਰੋਕੇਗਾ। ਕਹਿੰਦੇ ਅੱਜ ਮੈਨੂੰ ਯਕੀਨ ਹੋ ਗਿਆ ਮੇਰਾ ਖਾਲਸਾ ਕਿਸੇ ਨੂੰ ਵੀ ਰੋਕ ਸਕਦਾ ਹੈ, ਕੋਈ ਗਲਤ ਕਰਮ ਨਹੀਂ ਕਰੇਗਾ। ਜੇ ਕੋਈ ਧਾਰਮਿਕ, ਜੇ ਕੋਈ ਆਗੂ ਵੀ ਗਲਤ ਕਰਮ ਕਰਦਾ ਹੈ, ਉਹਨੂੰ ਵੀ ਮੇਰਾ ਖਾਲਸਾ ਰੋਕ ਦੇਗਾ। ਮਹਾਰਾਜ ਕਹਿੰਦੇ ਮੈਨੂੰ ਯਕੀਨ ਹੈ। ਪਰ ਅੱਜ ਸਾਡੇ ਹਾਲਾਤ ਕੀ ਬਣ ਗਏ, ਅਸੀਂ ਆਪ ਉਹਨਾਂ ਥਾਵਾਂ ਤੇ ਜਾ ਜਾ ਕੇ ਝੁਕ ਰਹੇ। ਉਹ ਪਾਤਸ਼ਾਹ ਨੇ ਸਾਡੇ ਖਾਤਰ ਕੀਤਾ ਤਾਂ ਫਿਰ ਤਨਖਾਹ ਵੀ ਲਗਾਈ, ਜਿਹਨੂੰ ਸਜ਼ਾ ਕਹਿ ਦਈਏ। ਸਿੱਖੀ ਦੇ ਵਿੱਚ ਸਜ਼ਾ ਨਹੀਂ ਕਿਹਾ ਜਾਂਦਾ, ਤਨਖਾਹ ਕਿਹਾ ਜਾਂਦਾ। ਸਿੱਖਾਂ ਨੇ ਆਖਿਆ ਮਰਜ਼ ਜਿੱਦਾਂ ਮਰਜ਼ੀ ਤੁਸੀਂ ਭਾਵੇਂ ਸਾਡੀ ਪ੍ਰੀਖਿਆ ਖਾਤਰ ਕੀਤਾ, ਪਰ ਹੈ ਇਹ ਮਾੜਾ ਕਰਮ। ਤਾਂ ਮਹਾਰਾਜ ਨੇ ਕਹਿੰਦੇ ਉੱਤੇ ਤਨਖਾਹ ਲਗਾਈ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਇੱਕ ਚੰਦੋਆ ਸਾਹਿਬ ਗੁਰੂ ਘਰ ਵਾਸਤੇ ਤਾਂ ਫਿਰ ਸਮਾਗਮ ਕੀਤਾ ਗਿਆ ਸੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੰਗਤ ਨੂੰ ਪ੍ਰਸ਼ਾਦਾ ਛਕਾਇਆ। ਇਹ ਜਿਹੜੀ ਹੈ ਤਨਖਾਹ ਲਗਾਈ ਗਈ ਸੀ ਗੁਰੂ ਘਰ ਵਾਸਤੇ ਆਹ ਸੇਵਾ ਕੀਤੀ। ਕਹਿੰਦੇ ਮਹਾਰਾਜ ਨੇ ਚੰਦੋਆ ਸਾਹਿਬ ਦੀ ਸੇਵਾ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੀਤਾ ਸਾਡੇ ਲਈ, ਸਾਡੇ ਖਾਤਰ, ਕਿ ਸਿੱਖ ਨੂੰ ਜਿਹੜਾ ਹੈ ਸਮਝ ਆ ਜਾਵੇ ਕਿਸ ਮਾਲਕ ਨੂੰ ਜਪਣਾ ਹੈ, ਕਿਹਨੇ ਧਿਆਉਣਾ, ਕਿਹਦੇ ਅੱਗੇ ਝੁਕਣਾ। ਅੱਜ ਸਿੱਖ ਥਾਂ ਥਾਂ ਤੇ ਜਾ ਰਿਹਾ। ਮਹਾਰਾਜ ਕਹਿੰਦੇ ਫਿਰ ਜਿਹਦੀ ਵਿਚਾਰ ਇੱਦਾਂ ਦੀ ਨਹੀਂ, ਉੱਤੇ ਮਾਲਕ ਕੀ ਉਪਕਾਰ ਕਰੇਗਾ? ਪੰਜ ਦੋਖ ਅਹੰਕਾਰ ਤੋਂ ਉਹਨੂੰ ਕਿਸ ਤਰ੍ਹਾਂ ਬਚਾਏਗਾ? ਇਹ ਹੰਕਾਰ ਨਹੀਂ ਕਿ ਮੈਂ ਆਪਣੇ ਗੁਰੂ ਦੀ ਪੂਜਾ ਕਰਾਂ, ਆਪਣੇ ਗੁਰੂ ਤੇ ਭਰੋਸਾ ਚਾਹੀਦਾ, ਇਹ ਕੋਈ ਹੰਕਾਰ ਨਹੀਂ। ਅਸੀਂ ਤਾਂ ਆਪਣੇ ਗੁਰੂ ਦੀ ਗੱਲ ਮੰਨਣੀ ਹੈ ਨਾ, ਅਸੀਂ ਤਾਂ ਆਪਣੇ ਗੁਰੂ ਅਨੁਸਾਰ ਚੱਲਣਾ। ਜਿਹੜਾ ਆਪਣੇ ਗੁਰੂ ਅਨੁਸਾਰ ਚੱਲਦਾ ਕੋਈ ਹੰਕਾਰ ਨਹੀਂ, ਉਹ ਉਹ ਕੇਵਲ ਤੇ ਕੇਵਲ ਇੱਕ ਦੀ ਪੂਜਾ ਕਰਦਾ, ਉਹ ਪਰਮਾਤਮਾ ਦੀ ਪੂਜਾ। ਇਹ ਹੰਕਾਰ ਨਹੀਂ ਹੈ, ਇਹ ਤਾਂ ਵਿਚਾਰ ਸੰਸਾਰ ਨੂੰ ਦੇਣੀ ਹੈ ਅਸੀਂ। ਮਹਾਰਾਜ ਆਖਦੇ ਹਨ ਕਿ ਭਾਈ ਜਦ ਵੇਲੇ ਮਾਲਕ ਦੀ ਰਹਿਮਤ ਹੋ ਜਾਏ, ਕਿਰਪਾ ਹੋ ਜਾਏ, ਕਹਿੰਦੇ ਪੰਜ ਦੋਖ ਦੂਰ ਹੋ ਜਾਂਦੇ ਨੇ। ਰਹਾਉ ਵਾਲੀਆਂ ਤੁਕਾਂ, ਐਸੋ ਗੁਣ ਮੇਰੋ ਪ੍ਰਭ ਜੀ ਕੀ, ਪੰਜ ਦੋਖ ਅਰ ਅਹੰਗ ਰੋਗ, ਇਹ ਤਨ ਤੇ ਸਗਲ ਦੂਰ ਕੀ। ਕਹਿੰਦੇ ਤਨ ਤੋਂ ਹੀ ਦੂਰ ਹੋ ਜਾਂਦੇ ਨੇ ਜਿਹੜੇ ਪੰਜ ਐਬ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜਦੋਂ ਗੁਰੂ ਦੇ ਸ਼ਬਦ ਨੂੰ ਹਿਰਦੇ ਵਿੱਚ ਵਸਾਣਾ ਕਰੇਗਾ, ਬੰਧਨ ਸ਼ੋ ਬੰਧਨ ਤੋਰ ਸ਼ੋਰ ਵਿਖਿਆਤੇ, ਗੁਰ ਕੋ ਸ਼ਬਦ ਮੇਰੇ ਹੀਅਰੇ ਦੀ। ਉਸ ਵੇਲੇ ਭਰਮ ਦੇ ਪਰਦੇ ਦੂਰ ਹੋ ਜਾਂਦੇ, ਸੋਝੀ ਆ ਜਾਂਦੀ, ਗਿਆਨ ਆ ਜਾਂਦਾ।
ਕਹਿੰਦੇ ਜਦੋਂ ਮਾਲਕ ਰਹਿਮਤ ਕਰਦਾ, ਕਿਰਪਾ ਕਰਦਾ, ਸੋਝੀ ਆ ਜਾਂਦੀ ਕਿ ਜਿਸ ਸਰੀਰ ਨੂੰ ਆਪਣਾ ਸਮਝਿਆ ਸੀ ਇਹ ਤਾਂ ਰੱਬ ਦਾ ਘਰ ਹੈ, ਜਿਹਨੂੰ ਆਪਣਾ ਬਣਾਇਆ ਸੀ ਇਹ ਤਾਂ ਰੱਬ ਦਾ ਹੀ ਸਰੀਰ ਹੈ। ਕਹਿੰਦੇ ਫਿਰ ਸਾਰੀਆਂ ਖੁਸ਼ੀਆਂ ਖੇੜੇ ਪ੍ਰਾਪਤ ਹੋ ਜਾਂਦੇ ਨੇ, ਕਿਸੇ ਪ੍ਰਕਾਰ ਦੀ ਚਿੰਤਾ ਨਹੀਂ ਰਹਿ ਜਾਂਦੀ, ਫਿਕਰ ਦੂਰ ਹੋ ਜਾਂਦੇ ਨੇ ਜਦੋਂ ਮਾਲਕ ਇਸ ਘਰ ਵਿੱਚ ਵਸ ਜਾਂਦਾ। ਪੇਖਿਓ ਲਾਲਨ ਪਾਟ ਬੀਚ ਖੋਏ, ਆਨੰਦ ਚਿਤਾ ਹਰਿ ਖੇ ਪਤੀਨ, ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ। ਫਿਰ ਜੋ ਘਰ ਦਾ ਅਸਲੀ ਮਾਲਕ ਪਰਮਾਤਮਾ ਸਰੀਰ ਵਿੱਚ ਵਸ ਜਾਂਦਾ ਤੇ ਮੈਂ ਉਹਦਾ ਸੇਵਕ ਦਾਸ ਬਣ ਜਾਂਦਾ ਹਾਂ।